Shilu ਹੁਣ ਪੰਜਾਬ ਦੇ ਵਿੱਚ ਨਹੀਂ ਖੇਡਦਾ, shilu ਨੂੰ ਮਿਲੀ ਧਮਕੀ, ਮੇਜਰ ਲੀਗ kabaddi shilu ਨਹੀਂ ਖੇਡਦਾ, ਹੁਣ ਪੰਜਾਬ ਦੇ ਵਿੱਚ ਆਉਂਦਾ ਹੀ ਨਹੀਂ। ਤਾਂ ਬਹੁਤ ਸਾਰੇ ਲੋਕਾਂ ਦਾ ਜਿਹੜਾ ਇਹ ਕਹਿਣਾ ਹੈ ਵੀ shilu ਨੂੰ ਧਮਕੀ ਮਿਲ ਗਈ, ਹੁਣ ਪੰਜਾਬ 'ਚ ਨਹੀਂ ਖੇਡਦਾ, ਗੈਂਗਸਟਰਾਂ ਨੇ ਧਮਕੀ ਦੇਤੀ। ਇਹ ਗੱਲ ਫੈਲੀ ਕਿੱਥੋਂ? ਦੋ ਕੁ ਦਿਨ ਪਹਿਲਾਂ ਜਿਹੜਾ ਪਾਲੇ ਜਲਾਲਪੁਰ ਦੇ ਜਾਦੇ ਸੁਰਖਪੁਰ ਨੂੰ ਜਿਹੜਾ ਫੋਨ ਆਇਆ ਸੀਗਾ, ਕੁਝ ਬੰਦਿਆਂ ਵੱਲੋਂ ਸੌਰੀ ਘੇਰਿਆ ਗਿਆ ਸੀ, ਹੈਨਾ, ਵੀ ਤੁਸੀਂ ਆਹ kabaddi ਕੱਪ ਤੇ ਖੇਡਣਾ ਨਹੀਂ, ਜੇ ਤੁਸੀਂ ਖੇਡੇ ਤਾਂ ਤੁਹਾਡਾ ਅੰਜਾਮ ਹੈ ਜਿਹੜਾ ਉਹ ਮਾੜਾ ਹੋਊਗਾ। ਉਸ ਤੋਂ ਬਾਅਦ ਪਾਲਾ ਜਲਾਲਪੁਰ ਤੇ ਜਾਦਾ ਸੁਰਖਪੁਰ ਉੱਥੇ ਖੇਡਣ ਨਹੀਂ ਗਏ ਤੇ ਵਾਪਸ ਚਲੇ ਗਏ। ਤੇ ਪਾਲੇ ਜਲਾਲਪੁਰ ਨੇ ਜਿਹੜੀ ਆਪਣੀ ਫੇਸਬੁੱਕ ਤੇ ਇੱਕ ਪੋਸਟ ਪਾ ਕੇ ਸਾਂਝੀ ਕੀਤੀ ਸੀਗੀ ਕਿ ਕੁਝ ਲੋਕ ਚਾਹੁੰਦੇ ਨੇ ਮੈਂ kabaddi ਨਾ ਖੇਡਾਂ, kabaddi ਨੂੰ ਖਤਮ ਕਰਨਾ ਚਾਹੁੰਦੇ ਨੇ, ਇਸ ਤਰੀਕੇ ਨਾਲ ਨਾ ਕਰੋ। ਤਾਂ ਆਪਾਂ ਇਹ ਸਾਰੀ ਉੱਤੇ ਜਿਹੜੀ ਵੀਡੀਓ ਵੀ ਬਣਾਈ ਸੀ ਨਾ, ਤੁਸੀਂ ਜਾ ਕੇ ਵੇਖ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀ shilu ਪੰਜਾਬ ਦੇ ਵਿੱਚ ਕਿਉਂ ਨਹੀਂ ਖੇਡਦਾ। ਦੋਸਤੋ, ਪਹਿਲਾ ਨੰਬਰ ਦਾ shilu ਮੇਜਰ ਲੀਗ kabaddi ਦੇ ਵਿੱਚ ਇਸ ਵਾਰ ਤਿੰਨ ਚਾਰ ਮੈਚ ਖੇਡਿਆ, ਉਹ ਵੱਖਰੀ ਗੱਲ ਆ ਵੀ ਜਿੱਤਿਆ ਨਹੀਂ ਹੈਗਾ, ਕਿਉਂਕਿ ਤੁਸੀਂ ਲਾ ਲਓ ਵੀ shilu ਦੀ ਜਿਹੜੀ ਇੰਜਰੀ ਹੋਈ ਹੋਈ ਸੀਗੀ, ਇੱਕ kabaddi ਕੱਪ ਹਰਿਆਣੇ ਦੇ ਵਿੱਚ ਜਿਹੜਾ shilu ਦੇ ਗਿੱਟੇ ਤੇ ਸੱਟ ਵੱਜ ਵੱਜ ਗਈ ਸੀ, ਜਿਸ ਤੋਂ ਬਾਅਦ shilu ਦੀ ਪਰਫਾਰਮੈਂਸ ਹੈ ਜਿਹੜੀ ਉਹ ਜ਼ਿਆਦਾ ਵਧੀਆ ਨਹੀਂ ਰਹੀ। ਉਸ ਤੋਂ ਬਾਅਦ ਲੋਕ ਅੰਦਾਜ਼ਾ ਲਾਉਣ ਲੱਗੇ ਖੇਡਦਾ ਨਹੀਂ ਹੈਗਾ shilu, ਫੋਨ ਆ ਗਿਆ ਗੈਂਗਸਟਰਾਂ ਦਾ, ਜਾਂ ਫਿਰ shilu ਨੂੰ ਜਿਹੜਾ ਖਤਮ ਹੋ ਗਿਆ, ਹੁਣ ਜੱਫੇ ਨਹੀਂ ਲੱਗਦੇ, ਉਹ ਗੱਲ ਨਹੀਂ ਰਹੀ। ਤਾਂ ਦੋਸਤੋ, shilu ਦੀ ਅੱਜ ਵੀ ਉਹੀ ਗੱਲ ਆ। ਤੁਸੀਂ ਕੱਲ੍ਹ ਦੇਖੇ ਹੋਣੇ ਮੈਚ, shilu ਹਰਿਆਣੇ ਦੇ ਵਿੱਚ ਬੈਸਟ ਸੀਗਾ। ਉਹ ਵੱਖਰੀ ਗੱਲ ਆ ਵੀ ਪੰਜਾਬ ਦੇ ਵਿੱਚ ਬਹੁਤ ਟੌਪ ਟੌਪ ਦੇ ਖਿਡਾਰੀ ਜਿਹੜੇ ਪਹਿਲਾਂ ਬਾਹਰ ਬੈਠੇ ਸੀ ਉਹ ਆ ਗਏ, ਕਿਉਂਕਿ ਇਕੱਲੇ ਬੰਦੇ ਦੇ ਸਿਰ ਤੇ ਤਾਂ ਕਦੇ ਮੈਚ ਜਿੱਤੇ ਨਹੀਂ ਜਾਂਦੇ, ਹਨਾ। ਕੱਲਾ shilu ਜੇ ਕਹੇ ਮੈਚ ਜਿਤਾ ਦੂੰ, ਉਹਦੇ ਵਿੱਚ ਰੇਡਰਾਂ ਦਾ ਵੀ ਯੋਗਦਾਨ ਹੁੰਦਾ, ਦੂਜੇ ਜਾਫੀਆਂ ਦਾ ਵੀ ਯੋਗਦਾਨ ਹੁੰਦਾ, ਹਨਾ। ਤਾਂ ਜਿਹੜਾ ਸ਼ਾਹਕੋਟ ਦੇ ਨਾਲ ਮੈਚ ਹੋਇਆ ਸੀ, ਉਹਦੇ ਵਿੱਚ ਜਿਹੜਾ shilu ਦਾ ਕੋਈ ਰੇਡਰ ਜ਼ਿਆਦੇ ਰੇਡਾਂ ਨਹੀਂ ਲਿਆ ਸਕਿਆ, ਪਰ shilu ਨੇ ਸੱਤ ਅੱਠ ਜੱਫੇ ਜਿਹੜੇ ਲਾਏ ਸੀਗੇ, ਵਧੀਆ ਖੇਡਿਆ ਸੀ shilu। ਪਰ ਲੋਕ ਫੇਰ ਵੀ ਜਿਹੜਾ shilu ਨੂੰ ਪੰਜਾਬ ਦੇ ਲੋਕ ਖਾਸ ਕਰਕੇ ਗਾਲਾਂ ਦਿੰਦੇ ਆ ਵੀ shilu ਜਿਹੜਾ ਖਤਮ ਹੋ ਗਿਆ ਜਾਂ ਇਦਾਂ ਹੋ ਗਿਆ, ਸ਼ੀਲਾ ਰਾਣੀ ਕਿਸੇ ਨੇ ਕੁਝ ਕਹਿਤਾ ਹੈ ਨਾ। ਤਾਂ ਦੋਸਤੋ, ਇੱਕ ਵਾਰ ਤੁਸੀਂ shilu ਨੂੰ ਮਿਲ ਕੇ ਵੀ ਜ਼ਰੂਰ ਵੇਖਿਓ, ਕਿਉਂਕਿ ਮੈਂ ਮਿਲਿਆ, shilu ਦਾ ਨੇਚਰ ਬਹੁਤ ਜ਼ਿਆਦਾ ਵਧੀਆ ਬੰਦਾ। ਪੰਜਾਬ ਦੇ ਵਿੱਚ ਕੁਝ kabaddi ਖਿਡਾਰੀ ਜਿਹੜੇ ਫੁਕਰੇ ਹੈਗੇ ਨੇ, ਪਰ shilu ਬਿਲਕੁਲ ਵੀ ਜਿਹੜਾ ਫੁਕਰਾ ਨਹੀਂ ਹੈਗਾ ਇੱਕ ਪਰਸੈਂਟ ਵੀ ਨਹੀਂ। ਤੁਸੀਂ ਬੈਠ ਕੇ ਉਹਦੇ ਨਾਲ ਭਾਵੇਂ ਘੰਟਾ ਗੱਲਾਂ ਮਾਰ ਲਓ, ਤੁਹਾਨੂੰ ਐ ਨਹੀਂ ਕਹਿੰਦਾ ਵੀ ਮੈਂ ਇੱਥੋਂ ਜਾ ਰਿਹਾ ਜਾਂ ਇਦਾਂ ਕੁਝ ਵੀ ਹੈ ਨਾ। shilu ਦੇ ਘਰੇ ਜਾਓਗੇ ਤੁਸੀਂ, ਤੁਹਾਡੀ ਚੰਗੀ ਰਿਸਪੈਕਟ ਕਰੂਗਾ shilu, ਵਧੀਆ ਖਿਡਾਰੀ ਹੈ, ਕਿਉਂਕਿ ਜਿਹੜਾ ਚੰਗਾ ਆਪਾਂ ਨੂੰ ਚੰਗਾ ਕਹਿ ਸਕਦੇ ਹਾਂ। shilu ਬਹੁਤ ਵਧੀਆ ਇਨਸਾਨ ਹੈ ਯਾਰ। ਤਾਂ ਆਉਣ ਵਾਲੇ kabaddi ਕੱਪਾਂ ਤੇ shilu ਖੇਡੂਗਾ ਵੀ ਸਾਰੇ, ਜਿਵੇਂ ਹੁਣ ਦੇਦਨਾ kabaddi ਕੱਪ ਹੋਊਗਾ ਜਿੱਥੇ ਸਕਾਰਪੀਓ ਰੱਖੀਆਂ ਨੇ, ਉੱਥੇ ਵੀ shilu ਖੇਡੂ, ਤੇ ਹੋਰ ਵੀ ਕਾਫੀ ਜਿਹੜੇ ਵੱਡੇ ਇਨਾਮ ਨੇ ਹਨਾ ਜਿੱਥੇ ਰੱਖੇ ਹੋਏ ਨੇ, ਉੱਥੇ ਵੀ shilu ਖੇਡੂਗਾ। ਕਈ ਵਾਰੀ ਪਲੇਅਰ ਨੂੰ ਇਹ ਵੀ ਹੁੰਦਾ ਯਾਰ ਵੀ ਹਨਾ ਜਿਹੜਾ ਮੇਰੀ ਚੰਗੀ ਪਰਫਾਰਮੈਂਸ ਨਹੀਂ, ਇੰਜਰੀ ਤੋਂ ਬਾਅਦ ਮੈਂ ਹੁਣ ਜਿਹੜਾ ਮਤਲਬ ਥੋੜਾ ਜਿਹਾ ਹੋਰ ਜ਼ਿਆਦਾ ਰੈਸਟ ਕਰ ਲਾਂ ਤੇ ਫਿਰ ਜਦੋਂ ਦੁਬਾਰੇ ਜਿਹੜਾ ਗਰਾਊਂਡਾਂ ਦੇ ਵਿੱਚ ਆਉਂਗਾ। ਕਈ ਵਾਰ ਪਲੇਅਰ ਨੂੰ ਇਹ ਵੀ ਹੁੰਦਾ ਵੀ ਬੇਇੱਜ਼ਤੀ ਹੋਈ ਜਾਂਦੀ ਹੈ ਹਨਾ, ਤਾਂ ਲੋਕਾਂ ਨੂੰ ਜਿਹੜਾ ਜ਼ਿਆਦਾ ਉਮੀਦ ਆ ਉਸ ਉਮੀਦ ਤੇ ਖਰੇ ਨਹੀਂ ਉਤਰਦੇ, ਤਾਂ ਕਰਕੇ ਖਿਡਾਰੀ ਜਿਹੜੇ ਰੈਸਟ ਕਰਨ ਲੱਗ ਜਾਂਦੇ ਆ। ਤੇ ਇਸ ਕਰਕੇ ਹੀ ਜਿਹੜਾ ਹੁਣ shilu rest ਤੇ ਹੁਣ ਵੱਡੇ ਵੱਡੇ ਮੈਚ ਜਿਹੜੇ ਖੇਡਣੇ ਆ।
ਬਾਕੀ ਕਈ ਕਹੀ ਜਾਂਦੇ ਵੀ shilu ਨੂੰ ਧਮਕੀ ਮਿਲ ਗਈ, ਤਾਂ ਦੋਸਤੋ ਕੋਈ ਧਮਕੀ ਨਹੀਂ ਮਿਲੀ shilu ਨੂੰ। shilu ਬਹੁਤ ਸਾਰੇ ਮੈਚ ਹਾਲੇ shilu ਨੇ ਖੇਡਣੇ ਆ ਤੇ ਖੇਡੂਗਾ ਵੀ, ਕਿਉਂਕਿ ਜੇ ਕਿਸੇ ਨੂੰ ਧਮਕੀ ਮਿਲਦੀ ਹੋਵੇ ਤਾਂ ਆਪਦੇ ਆਪ ਹੀ ਜਿਹੜਾ ਪਲੇਅਰ ਹੈ ਉਹ ਦੱਸ ਦਿੰਦਾ। ਤਾਂ ਇਹੋ ਜਿਹੀ ਕੋਈ ਗੱਲ ਨਹੀਂ। ਮੇਰਾ ਮੇਰੀ ਜਿਹੜੀ ਗੱਲ ਹੋਈ ਸੀ ਉਹਨਾਂ ਦੇ ਆ shilu ਦੇ ਪਿੰਡ ਦਾ ਮੁੰਡਾ ਹੈ ਨਾ ਇੱਕ, ਉਹਦੇ ਨਾਲ ਮੇਰੀ ਮਿੱਤਰਤਾ ਵਧੀਆ, ਚਲੋ ਮੈਂ ਫੋਨ ਲਾਇਆ ਸੀਗਾ ਤੇ ਉਹਨਾਂ ਨੇ ਦੱਸਿਆ ਸੀਗਾ ਵੀ ਐਸੀ ਵੈਸੀ ਕੋਈ ਗੱਲ ਨਹੀਂ। ਤਾਂ ਬਹੁਤ ਸਾਰੇ ਮੈਚ ਜਿਹੜੇ shilu ਨੇ ਹੁਣ ਖੇਡਣੇ ਆ। ਤਾਂ ਦੋਸਤੋ ਸਾਰੇ ਪੰਜਾਬ ਦੇ, ਹਰਿਆਣੇ ਦੇ ਜਿੰਨੇ ਵੀ ਖਿਡਾਰੀ ਨੇ ਉਹ ਸਾਰੇ ਆਪਣੇ ਵਧੀਆ ਉਹਨਾਂ ਦੇ ਮੈਚ ਦੇਖੋ ਹੈ ਨਾ, ਇੰਜੋਏ ਕਰੋ, ਪਰ ਇੱਕ ਦੂਜੇ ਪਿੱਛੇ ਕਦੇ ਵੀ ਨਾ ਲੜੋ, ਕਿਉਂਕਿ ਇਹ ਖਿਡਾਰੀ ਗਰਾਊਂਡਾਂ ਦੇ ਵਿੱਚ ਇਕੱਠੇ ਨੇ ਤੇ ਕਈ ਲੋਕ ਜਿਹੜੇ ਲਾਈਵ ਦੇ ਵਿੱਚ ਲੜਦੇ ਰਹਿੰਦੇ ਆ, ਤਾਂ ਇਸ ਤਰੀਕੇ ਨਾਲ ਇਹ ਕੰਮ ਨਾ ਕਰਿਆ ਕਰੋ। ਬਾਕੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧਮਕੀ ਵਾਲੀ ਗੱਲ ਝੂਠੀ ਆ, ਬੜੇ ਲੋਕ ਲਾਈਵ ਦੇ ਵਿੱਚ ਕਹਿ ਰਹੇ ਸੀ shilu ਨੂੰ ਧਮਕੀ ਮਿਲ ਗਈ ਹੈ ਨਾ, ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।